ਅੱਜ ਗਾਰਡੀਅਨ ਨਿਊਜ਼ਪੇਪਰ ਜੋ ਆ, ਉਹਨਾਂ ਨੇ ਬਹੁਤ ਵੱਡਾ ਆਰਟੀਕਲ ਛਾਪਿਆ ਆ। ਉਹਦਾ ਹੈਡਿੰਗ ਉਹਨਾਂ ਨੇ ਇਹੀ ਰੱਖਿਆ, "India, gangs or both, who is behind assassinations of Canadian Sikhs?" We India ਆ ਜਾਂ ਗੈਂਗ ਆ ਜਾਂ ਦੋਨੋਂ ਹੀ ਹੈਗੇ ਆ ਸਿੱਖਾਂ ਦੇ, ਕੈਨੇਡਾ ਦੇ ਵਿੱਚ ਜਿਹੜੇ ਰਹਿੰਦੇ ਸਿੱਖ ਆ, ਉਹਨਾਂ ਦੇ ਕਤਲ ਕਰਨ ਦੇ ਲਈ। ਪਿਛਲੇ ਦਿਨਾਂ ਦੇ ਵਿੱਚ ਕੁਝ ਅਰੈਸਟ ਵੀ ਹੋਈਆਂ ਹੈਗੀਆਂ ਕੈਨੇਡੀਅਨ ਸਿੱਖ ਐਕਟਿਵਿਸਟ ਭਾਈ hardeep singh nijjar ਹੋਣਾਂ ਦੇ ਕਤਲ ਦੇ ਸੰਬੰਧ ਦੇ ਵਿੱਚ। ਉਹਦੇ ਨਾਲ ਬਹੁਤ ਕੁਝ ਜਿਹੜਾ ਅੰਡਰਵਰਲਡ ਕ੍ਰਾਈਮ ਆ ਤੇ ਇੰਡੀਆ ਦੇ ਹਿੱਟ ਸਕੁਆਡਸ ਦਾ ਕੀ ਰਿਲੇਸ਼ਨ ਹੈਗਾ, ਉਹ ਸਾਹਮਣੇ ਆਇਆ, ਚਾਹੇ ਇਸ ਨੂੰ ਕੋਈ ਮੰਨੇ ਜਾਂ ਨਾ ਮੰਨੇ। ਇਹ ਬੜਾ ਹੀ ਕਲੀਅਰ ਜਿਹੜਾ ਸ਼ੋਅ ਹੋਇਆ ਹੈਗਾ ਪਿਛਲੇ ਦਿਨਾਂ ਦੇ ਵਿੱਚ। ਸੋ ਇਸ ਆਰਟੀਕਲ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਕਿਸ ਤਰ੍ਹਾਂ ਜਿਹੜੇ ਇੰਡੀਆ ਦੇ ਬਿਸ਼ਨੋਈ ਗਰੁੱਪ ਦੇ Gangs ਹੈਗੇ ਆ, ਉਹਨਾਂ ਨੇ ਉੱਥੋਂ ਵੀਜ਼ੇ ਲੈ ਕੇ ਐਜ਼ ਏ ਸਟੂਡੈਂਟ ਆਏ ਤੇ ਇੱਥੇ ਕੋਈ ਪੜ੍ਹਨ ਵੀ ਨਹੀਂ ਗਿਆ, ਤੇ ਉਹਨਾਂ ਨੇ ਕਿਸ ਤਰ੍ਹਾਂ ਜਿਹੜਾ ਭਾਈ ਹਰਦੀਪ ਸਿੰਘ ਦਾ nijjar ਦਾ ਕਤਲ ਕੀਤਾ। 4 ਜਣੇ ਆਲਰੇਡੀ ਅਰੈਸਟ ਹੋ ਚੁੱਕੇ ਹੈਗੇ ਆ। ਵਾਸ਼ਿੰਗਟਨ ਪੋਸਟ ਨੇ, ਹੋਰ ਬਹੁਤ ਸਾਰੀਆਂ ਅਖਬਾਰਾਂ ਨੇ ਕਲੀਅਰ ਕਰ ਹੀ ਦਿੱਤਾ ਹੈ ਕਿਸ ਤਰ੍ਹਾਂ ਜਿਹੜਾ ਸਾਰਾ ਲਿੰਕ ਉਹ ਇੰਡੀਆ ਦੇ ਸੰਮਿਤ ਗੋਇਲ, ਜਿਹੜਾ ਰਾਅ ਦਾ ਚੀਫ ਸੀ ਨਾਰਥ ਅਮਰੀਕਾ ਦੇ ਵਿੱਚ, ਤੇ ਈਵਨ ਅਜੀਤ ਡੋਵਲ ਤੱਕ ਕਿਸ ਤਰ੍ਹਾਂ ਜਿਹੜਾ ਜੁੜਦਾ ਹੈਗਾ। ਸੋ ਬਹੁਤ ਸਾਰੇ ਜਿਹੜੇ ਸਿੱਖ ਆ, ਮਨਿੰਦਰ ਸਿੰਘ ਵਰਗੇ ਜਿਹੜੇ ਬ੍ਰਿਟਿਸ਼ ਸਿੱਖ ਕੌਂਸਲ ਦੇ ਹੈੱਡ ਵੀ ਆ, ਉਹਨਾਂ ਨੇ ਇਹ ਕਿਹਾ ਆ ਵੀ ਮੈਨੂੰ ਵੀ ਵਾਰ-ਵਾਰ ਉਹਨਾਂ ਨੇ ਇਹੀ ਕਿਹਾ ਆ ਵੀ ਸਿੱਖ ਜੋ ਆ ਉਹ ਖਤਰੇ ਦੇ ਵਿੱਚ ਹੈਗੇ ਆ, ਉਹਨਾਂ ਦੇ ਵਿੱਚੋਂ ਮੇਰਾ ਨਾਂ ਜਿਹੜਾ ਵਾਰ-ਵਾਰ ਆਉਂਦਾ ਰਹਿੰਦਾ। ਕਹਿੰਦਾ ਵੀ ਮੈਂ ਆਮ ਪਬਲਿਕ ਵਿੱਚ ਜਾਣ ਤੋਂ ਥੋੜ੍ਹਾ ਸੰਕੋਚ ਕਰਦਾ ਹੈਗਾ ਆ। ਬਹੁਤ ਵਾਰ ਮੇਰੇ ਬੱਚਿਆਂ ਦੇ ਜਿਹੜੇ ਸਕੂਲ ਦੇ ਔਰ ਜਿਹੜੀਆਂ ਕੋਈ ਵੀ ਉੱਥੇ ਈਵੈਂਟਸ ਹੁੰਦੀਆਂ ਆ, ਉਹ ਮੈਨੂੰ ਕੈਂਸਲ ਕਰਨੀਆਂ ਪੈਂਦੀਆਂ, ਪਰ ਮੈਂ ਇਹ ਨਹੀਂ ਚਾਹੁੰਦਾ ਵੀ ਮੈਂ ਇਸ ਚੀਜ਼ ਤੋਂ ਪਿੱਛੇ ਹਟਾਂ। ਇਹ ਸਾਡਾ ਹੱਕ ਹੈਗਾ। ਆਜ਼ਾਦੀ ਦੀ ਜਿਹੜੀ ਗੱਲ ਕਰਨੀ ਆ, ਉਹ ਇੱਕ ਸਾਡਾ ਪੂਰਾ ਹੱਕ ਹੈਗਾ। ਇੱਕ ਤਰ੍ਹਾਂ ਦੇ ਨਾਲ 11,000 ਕਿਲੋਮੀਟਰ ਦੂਰ ਦਿੱਲੀ ਕੈਨੇਡਾ ਤੋਂ ਕਿੱਦਾਂ ਜਿਹੜੀ ਗਵਰਨਮੈਂਟ ਆ ਉਹ Gangs ਨੂੰ ਹਾਇਰ ਕਰਕੇ ਜਿਹੜੇ ਡਿਸੈਂਟ ਵਾਲੇ ਲੋਕ ਆ, ਜਿਨ੍ਹਾਂ ਦਾ ਭਾਰਤ ਦੇ ਨਾਲ ਰਜਾਮੰਦੀ ਨਹੀਂ ਹੈਗੀ ਜਾਂ ਆਪਣੇ ਹੱਕ ਦੀ ਗੱਲ ਕਰਦੇ ਆ, ਉਹਨਾਂ ਨੂੰ ਜਿਹੜੀ ਮਰਵਾਉਣ ਦੀ ਕਿੱਦਾਂ ਜਿਹੜੀ ਕੋਸ਼ਿਸ਼ ਕਰਦੇ ਆ, ਉਸ ਸੰਬੰਧ ਦੇ ਵਿੱਚ ਕਾਫੀ ਵੱਡਾ ਜਿਹੜਾ ਆਰਟੀਕਲ ਛਾਪਿਆ ਗਿਆ ਹੈਗਾ। ਇਸ ਆਰਟੀਕਲ ਦੇ ਵਿੱਚ ਮੋਹ ਧਾਲੀਵਾਲ ਇੱਕ ਸਿੱਖ ਐਕਟਿਵਿਸਟ ਹੈਗੇ ਆ, ਕੋ ਫਾਊਂਡਰ ਵੀ ਹੈਗੇ ਆ ਪੋਇਟਿਕ ਜਸਟਿਸ ਫਾਊਂਡੇਸ਼ਨ ਦੇ। ਉਹ ਕਹਿੰਦੇ ਵੀ ਤੁਹਾਨੂੰ ਇਸ ਸਾਰੀ ਈਵੈਂਟ ਤੋਂ ਇਹ ਪਤਾ ਚੱਲਦਾ ਆ ਵੀ ਜਿਹੜੀ ਸਰਕਾਰ ਆ ਇੰਡੀਆ ਦੀ, ਉਹ ਤੁਹਾਡਾ ਮੂੰਹ ਬੰਦ ਕਰਨ ਦੇ ਲਈ ਕਿੱਥੇ ਤੱਕ ਜਾ ਸਕਦੀ ਹੈਗੀ, ਵੀ ਉਹ ਆਪਣੇ ਹੀ ਦੁਸ਼ਮਣ ਜਿਹੜੇ ਉਹ ਗੈਂਗ ਨੂੰ ਵੀ ਭਾਰਤ ਸਰਕਾਰ ਨੇ ਦੁਸ਼ਮਣੀ ਕਰਾਰ ਕੀਤਾ, ਉਹਨਾਂ ਨੂੰ ਹਾਇਰ ਕਰਕੇ ਕਿਸ ਤਰ੍ਹਾਂ ਜਿਹੜੇ ਕੈਨੇਡੀਅਨ ਸਿਟੀਜ਼ਨਸ ਨੂੰ ਅਟੈਕ ਕਰ ਸਕਦੇ ਆ।
ਇਸ ਪੱਤਰਕਾਰ ਨੇ ਕੈਨੇਡਾ ਦੇ ਵਿੱਚ ਜਾ ਕੇ ਵੱਖ-ਵੱਖ ਲੋਕਾਂ ਦੇ ਆਪਣੇ ਬਿਆਨ ਵੀ ਸੁਣੇ। ਡਿਕਸੀ ਗੁਰਦੁਆਰੇ ਗਿਆ, ਕਹਿੰਦਾ ਬਹੁਤ ਸਾਰੇ ਜਿਹੜੇ ਲੋਕ ਆ ਉਹ ਸਾਹਮਣੇ ਨਹੀਂ ਕਹਿੰਦੇ ਸੀ, ਪਰ ਬਿਹਾਈਂਡ ਦਾ ਸੀਨ ਉਹ ਕਹਿੰਦੇ ਵੀ ਅਸੀਂ ਸਾਹਮਣੇ ਨਹੀਂ ਆਣਾ ਕਿਉਂਕਿ ਸਾਨੂੰ ਵੀ ਭਾਰਤ ਦੀ ਸਰਕਾਰ ਜਿਹੜੀ ਟਾਰਗੇਟ ਕਰ ਸਕਦੀ ਆ। ਪਰ ਹਰ ਕੋਈ ਕਹਿੰਦਾ ਇਹੀ ਕਹਿੰਦਾ ਵੀ ਸ਼ਰੇਆਮ ਇਹਦੇ ਵਿੱਚ ਇੰਡੀਆ ਦੀ ਸਰਕਾਰ ਦਾ ਹੱਥ ਹੈਗਾ ਆ। ਪਾਕਿਸਤਾਨ ਵਾਲੇ ਬੜੇ ਲੰਮੇ ਸਮੇਂ ਤੋਂ ਕਹਿ ਰਹੇ, ਉਹਨਾਂ ਦੀ ਇੰਟੈਲੀਜੈਂਸ ਕਹਿ ਰਹੀ ਆ ਕਿ 20 ਤੋਂ ਵੱਧ ਜਿਹੜੇ ਉੱਥੇ ਟਾਰਗੇਟਡ ਮਰਡਰ ਕੀਤੇ ਗਏ ਆ, ਉਹ ਵੀ ਜਿਹੜੇ ਭਾਰਤ ਦੀ ਸਰਕਾਰ ਵੱਲੋਂ ਉੱਥੇ ਲੋਕਲ ਜਿਹੜੇ ਬੰਦੇ ਕੋਈ ਕ੍ਰਿਮੀਨਲ Gangs ਆ ਉਹਨਾਂ ਨੂੰ ਜਿਹੜੇ ਹਾਇਰ ਕਰਕੇ ਕੀਤੇ ਗਏ ਹੈਗੇ ਆ।
ਕਿਲਿੰਗਸ
ਸੋ ਇਸ ਸਾਰੇ ਕਾਸੇ ਦੇ ਵਿੱਚ ਜੋ ਗਾਰਡੀਅਨ ਮੈਗਜ਼ੀਨ ਆ ਉਹ ਲਿਖਦਾ ਵੀ ਕੈਨੇਡੀਅਨ ਜਿਹੜੇ ਇਨਵੈਸਟੀਗੇਟਰਸ ਆ ਉਹ ਬਲੀਵ ਕਰਦੇ ਆ ਹੁਣ ਜਿਹੜੇ ਚਾਰ ਹੀ ਅਰੈਸਟ ਕੀਤੇ ਗਏ ਆ ਭਾਈ nijjar ਦੇ ਸਬੰਧ ਦੇ ਵਿੱਚ, ਉਹ ਲਾਰੈਂਸ ਬਿਸ਼ਨੋਈ ਗੈਂਗ ਗਰੁੱਪ ਜਿਹੜਾ ਇੱਕ ਬਹੁਤ ਨੋਟੋਰੀਅਸ ਗਰੁੱਪ ਹੈਗਾ, ਜਿਨ੍ਹਾਂ ਨੂੰ ਗਲੋਬਲ ਐਕਸਟੋਰਸ਼ਨ ਸਕੀਮਸ ਦੇ ਵਿੱਚ ਇੰਪਲੀਮੈਂਟ ਕੀਤਾ ਗਿਆ ਹੈਗਾ ਜੇਲ੍ਹ ਦੇ ਵਿੱਚ 2014 ਤੋਂ, ਉਸ ਗਰੁੱਪ ਦੇ ਜਿਹੜੇ ਬੰਦੇ ਹੈਗੇ ਆ।
ਜੀ ਫੜੇ ਗਏ ਆ। ਹੂੰ ਹੂੰ
FBI ਨੇ ਪਿਛਲੇ ਦਿਨਾਂ ਦੇ ਵਿੱਚ ਸੈਕਰਾਮੈਂਟੋ ਦੇ ਆਫਿਸ ਨੇ ਇੱਕ ਪ੍ਰੈਸ ਰਿਲੀਜ਼ ਵੀ ਜਾਰੀ ਕੀਤੀ ਆ ਵੀ ਜੇ ਕਿਸੇ ਤੋਂ ਐਕਸਟੋਰਸ਼ਨ ਹੁੰਦੀ ਆ ਤੇ ਸਾਨੂੰ ਇਮੀਡੀਏਟਲੀ ਕਾਲ ਕਰੋ।
ਇਸੇ ਸੰਬੰਧ ਦੇ ਵਿੱਚ ਹੀ ਕਾਲ ਕਰੋ। ਬਿਸ਼ਨੋਈ ਨੂੰ ਬੀਤੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਹੀ ਆ ਵੀ ਕਿਸ ਤਰੀਕੇ ਦੇ ਨਾਲ ਇੱਕ ਰਾਸ਼ਟਰਵਾਦੀ ਗੈਂਗਸਟਰ ਜਿਹੜਾ ਉਹ ਐਲਾਨ ਕੇ ਉਹਦਾ ਕਹਿ ਲਓ ਵੀ ਵਾਸ਼ਿੰਗ ਮਸ਼ੀਨ 'ਚ ਪਾ ਕੇ ਉਹਨੂੰ ਧੋਇਆ ਜਾ ਰਿਹਾ ਆ, ਸਾਫ਼ ਕੀਤਾ ਜਾ ਰਿਹਾ ਆ, ਤੇ ਉਸੇ ਨੂੰ ਹੀ ਜਿਹੜਾ ਹੁਣ ਵਰਤ ਕੇ ਜਿਹੜਾ ਭਾਰਤ ਆ, ਜਿਹੜੀਆਂ ਉਹਨਾਂ ਦੀਆਂ ਅੱਖਾਂ 'ਚ ਰੜਕਦੇ ਲੋਕ ਆ, ਉਹਨਾਂ ਨੂੰ ਇਸ ਗੈਂਗ ਦੇ ਜ਼ਰੀਏ ਜਿਹੜੇ ਨਿਸ਼ਾਨੇ ਦੇ ਉੱਤੇ ਲੈ ਰਹੇ ਆ। ਸੋ ਲਾਰੈਂਸ ਬਿਸ਼ਨੋਈ ਵੀ ਇਹ ਵੀ ਪਤਾ ਨਹੀਂ ਉਹ ਸਮਝਦਾ ਹੈ ਕਿ ਨਹੀਂ ਸਮਝਦਾ ਆ ਵੀ ਉਹਨੂੰ ਵੀ ਵਰਤ ਕੇ ਇਵੈਂਚੁਅਲੀ ਉਹਨਾਂ ਨੇ ਉੱਥੇ ਸੁੱਟ ਹੀ ਜਿਹੜਾ ਉਹ ਦੇਣਾ ਹੈਗਾ ਆ। ਸੋ ਪਰ ਹਾਲ ਦੀ ਘੜੀ ਜਿਹੜੇ ਪਟਿਆਲਾ ਵਰਗੇ ਆ, ਉਹ ਉਸ ਦੀ ਕਹਿ ਲਓ ਵੀ ਉਹਦੀ ਜਿਹਦਾ ਵਾਸ਼ਿੰਗ ਮਸ਼ੀਨ 'ਚ ਪਾ ਕੇ ਧੋਣ ਵਾਲਾ ਕੰਮ ਜ਼ਰੂਰ ਜਿਹੜਾ ਉਹ ਕਰ ਰਹੇ ਸੀਗੇ, ਪਰ ਉਹ ਵਰਤ ਕੇ ਇਸ ਤਰੀਕੇ ਦੇ ਨਾਲ ਕਰ ਰਹੇ ਆ। ਸੋ ਇਹ ਜਿਹੜਾ ਨੈਰੇਟਿਵ ਆ ਵੀ Gangs ਨੇ ਜਾਂ ਗੈਂਗ ਵਾਲੀ ਕੋਈ ਲੜਾਈ ਆ, ਇਹ ਉੱਥੇ ਦਾ ਹੀ ਚੱਲਿਆ ਹੋਇਆ ਜਿਹੜਾ ਇਹ ਨੈਰੇਟਿਵ ਆ, ਇਸ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਸੱਚਾਈ ਨਜ਼ਰ ਨਹੀਂ ਆਉਂਦੀ। ਸ਼ਰੇਆਮ ਜਿੱਦਾਂ ਬਲਵਿੰਦਰ ਸਿੰਘ, ਮਹਿੰਦਰ ਸਿੰਘ ਸੌਰੀ, ਉਹਨਾਂ ਨੇ ਉੱਥੇ ਖੜ੍ਹ ਕੇ ਕਿਹਾ ਸੀਗਾ ਵੀ ਇਹ ਪੋਲੀਟੀਕਲ ਅਸੈਸੀਨੇਸ਼ਨ ਆ, ਉਹੀ ਚੀਜ਼ ਜਿਹੜੀ ਹਰ ਇੱਕ ਨੂੰ ਨਜ਼ਰ ਆਉਂਦੀ ਆ। ਕੱਲੀ ਭਾਈ nijjar ਦੇ ਮਾਮਲੇ ਵਿੱਚ ਨਹੀਂ, ਇਸ ਤੋਂ ਪਹਿਲਾਂ ਵੀ ਜਿਹੜੇ ਹੋਰ ਹੋਏ ਕਤਲ ਆ, ਲੋਕ ਇਸੇ ਹੀ ਸ਼ੱਕ ਦੀ ਨਜ਼ਰ ਦੇ ਨਾਲ ਦੇਖ ਰਹੇ ਨੇ ਤੇ ਦੇਖਣਾ ਵੀ ਜਿਹੜਾ ਉਹ ਚਾਹੀਦਾ ਹੈ, ਕਿਉਂਕਿ ਆਪਾਂ ਨੂੰ ਪਤਾ ਹੈ ਵੀ ਕਿਸ ਤਰੀਕੇ ਦੇ ਨਾਲ ਬੌਖਲਾਹਟ ਦੇ ਵਿੱਚ ਭਾਰਤ ਜਿਹੜਾ ਉਹ ਲੱਗਾ ਹੋਇਆ ਆ। ਵਾਸ਼ਿੰਗਟਨ ਪੋਸਟ ਦੀ ਜਿਹੜਾ ਐਕਸਪੋਜ਼ੇ ਆਇਆ ਆ, ਉਹਨਾਂ ਦੀ ਵੱਡੀ ਇਨਵੈਸਟੀਗੇਟਿਵ ਰਿਪੋਰਟ ਆਈ ਆ, ਉਹਨੇ ਬਿਲਕੁਲ ਕਲੀਅਰ ਜਿਹੜਾ ਉਹ ਕਰ ਦਿੱਤਾ ਵੀ ਕਿਸ ਤਰੀਕੇ ਦੇ ਨਾਲ ਇੰਡੀਆ ਵਾਲੇ ਉਹਨਾਂ ਦੀ ਧਰਤੀ ਦੇ ਉੱਤੇ ਕਤਲੋਗਾਰਤ ਦੀ ਜਿਹੜੀ ਆ ਉਹ ਖੇਡਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਗੁਆਂਢੀ ਮੁਲਕ ਦੇ ਵਿੱਚ ਉਹ ਕਰਨ 'ਚ ਆਲਰੇਡੀ ਕਾਮਯਾਬ ਹੋ ਚੁੱਕੇ ਸੀ। ਸੋ ਕਹਿੰਦੇ ਵੀ ਇਹ ਕੋਈ ਮਿਸਟੇਕ ਨਾ ਸਮਝੇ ਵੀ ਇਹ ਗੈਂਗ ਗੂੰਗ ਵਾਲੀ ਗੱਲ ਇੱਧਰੋਂ ਉੱਧਰੋਂ ਖੱਬੇ ਸੱਜੇੋਂ ਲਿਆ ਕੇ ਵੀ ਉਹ ਇੱਦਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ ਵੀ ਉਹ ਗੈਂਗਸਟਰਸ ਦਾ ਆਪਸੀ ਜਿਹੜਾ ਉਹ ਸੀਗਾ, ਪਰ ਇੱਦਾਂ ਦਾ ਕੋਈ ਮਸਲਾ ਨਹੀਂ ਹੈਗਾ। ਤੇ ਇਹ ਕਲੀਅਰਲੀ Gangs ਨੂੰ ਵਰਤ ਕੇ ਜਿਹੜੇ ਆਪਣੇ ਕਹਿ ਲਓ ਵੀ ਓਪੋਨੈਂਟਸ ਆ ਜਾਂ ਡਿਸੀਡੈਂਟਸ ਆ, ਉਹਨਾਂ ਨੂੰ ਕਤਲੋਗਾਰਤ ਉਹਨਾਂ ਦੀ ਕਰ ਰਹੇ ਹੈਗੇ।
ਕੁਈਨਜ਼ ਯੂਨੀਵਰਸਿਟੀ ਕੈਨੇਡਾ ਦੇ ਵਿੱਚ ਆ, ਉਹਨਾਂ ਉੱਥੇ ਇੱਕ ਅਸਿਸਟੈਂਟ ਪ੍ਰੋਫੈਸਰ ਹੈਗੇ ਅਮਰਨਾਥ ਅਮਰਾਸਿੰਘਮ, ਉਹ ਸਪੈਸ਼ਲਾਈਜ਼ ਕਰਦੇ ਐਕਸਟ੍ਰੀਮਿਜ਼ਮ ਤੇ ਸੋਸ਼ਲ ਮੂਵਮੈਂਟਸ ਦੇ ਉੱਤੇ। ਉਹਨਾਂ ਨੇ ਇਹ ਕਿਹਾ ਵੀ ਜਿਹੜੇ ਸਟਰੀਟ Gangs ਤੇ ਆਰਗੇਨਾਈਜ਼ ਕ੍ਰਾਈਮ ਹੈਗਾ ਆ, ਇਹਨਾਂ ਦੇ ਲਿੰਕ ਸਾਊਥ ਏਸ਼ੀਅਨ ਕਮਿਊਨਿਟੀ ਨਾਲ ਬੜੇ ਲੰਮੇ ਸਮੇਂ ਤੋਂ ਇਹਨਾਂ ਦੀ ਪ੍ਰੈਜ਼ੈਂਸ ਆ, ਇੱਥੇ ਹੈਗੇ ਆ british columbia 'ਚ ਵੀ, ਓਨਟਾਰੀਓ 'ਚ ਵੀ। ਪਰ ਇੰਡੀਅਨ ਗਵਰਨਮੈਂਟ ਦਾ ਜਿਹੜਾ ਡਿਸੀਜਨ ਵੀ ਇਸ ਨੈਟਵਰਕ ਨੂੰ ਯੂਜ਼ ਕਰਨਾ, ਇਹ ਉਹਨਾਂ ਦੀ ਕਹਿੰਦਾ ਮੈਰਿਜ ਆਫ ਕਨਵੀਨੀਅੰਸ ਹੈਗੀ ਆ। ਸੋ ਉਹਨਾਂ ਨੇ ਵੀ ਇੱਕ ਤਰ੍ਹਾਂ ਦੇ ਨਾਲ ਇਹੀ ਜਿਹੜਾ ਰਿਜ਼ਲਟ ਕੱਢਿਆ ਹੈਗਾ। ਉਹਨਾਂ ਨੇ ਕਿਹਾ ਵੀ ਇੰਡੀਆ ਕਿਸੇ ਨੂੰ ਵੀ ਪੇ ਕਰੂਗਾ ਜਿਹੜਾ ਸ਼ੂਟਿੰਗ ਜਾਂ ਚਾਹੇ ਉਹ Gangs ਹੈਗੇ, ਚਾਹੇ ਉਹਨਾਂ 'ਚ ਬਿਸ਼ਨੋਈ ਗੈਂਗ ਹੈਗਾ, ਕਿਸੇ ਨੂੰ ਵੀ ਮਾਰਨ ਦੇ ਲਈ ਉਹ ਪੇ ਕਰੂਗਾ। ਇਹ India will pay whoever will do the shooting and gangs like the Bishnoi gang will essentially kill whoever pays them to kill, ਇਹ ਉਸਨੇ ਕਿਹਾ ਹੈਗਾ। ਸੋ ਕੈਨੇਡੀਆ ਦੀਆਂ ਏਜੰਸੀ ਸੀਸਸ ਤੇ FBI, CIA ਇਹ ਹੁਣ ਪੂਰੇ ਜ਼ੋਰ ਸ਼ੋਰ ਦੇ ਨਾਲ ਨਾਰਥ ਅਮਰੀਕਾ ਦੇ ਵਿੱਚ ਕੰਮ ਕਰ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਹੋਰ ਬਹੁਤ ਜ਼ਿਆਦਾ ਜਿਹੜੀਆਂ ਗ੍ਰਿਫਤਾਰੀਆਂ ਆ ਉਹ ਹੋ ਸਕਦੀਆਂ ਹੈਗੀਆਂ। ਬਹੁਤ ਹੀ ਜ਼ਿਆਦਾ ਇਸ ਟਾਈਮ ਦੇ ਉੱਤੇ ਵਾਚ ਕੀਤਾ ਜਾ ਰਿਹਾ ਆ। ਸਿੱਖਸ ਫॉर ਜਸਟਿਸ ਵੱਲੋਂ ਇਹ ਕਿਹਾ ਗਿਆ ਆ ਵੀ ਇਹ ਜਿਹੜੀ ਅਸੈਸੀਨੇਸ਼ਨ ਹੋ ਰਹੀ ਹੈ, ਇਹ 'ਚ ਸ਼ਰੇਆਮ ਭਾਰਤ ਸਰਕਾਰ ਇਨਵੋਲਵ ਆ। ਇੱਕ ਛੋਟੇ ਲੈਵਲ ਦੇ ਜਿਹੜੇ ਬੰਦੇ ਆ, ਠੀਕ ਆ, ਉਹ ਹਿਟਮੈਨ ਜਿਹੜੇ ਉਹ ਫੜ ਲਏ ਹੈਗੇ, ਪਰ ਐਕਚੁਅਲ ਗਵਰਨਮੈਂਟ, ਇੰਡੀਆ ਦੀ ਗਵਰਨਮੈਂਟ ਦੇ ਜਿਹੜੇ ਏਜੰਟਸ ਆ, ਉਹਨਾਂ ਦੇ ਪਿੱਛੇ ਜਾਣਾ ਪਊਗਾ, ਨਹੀਂ ਤਾਂ ਉਹ ਹੋਰ ਲੋਕਾਂ ਨੂੰ ਫੇਰ ਇੱਥੇ ਮਾਰਨਗੇ। ਕਹਿੰਦੇ ਵੀ ਟਰਾਂਸਨੈਸ਼ਨਲ ਕੈਂਪੇਨ ਆਫ ਵਾਇਲੈਂਸ ਜੋ ਭਾਰਤ ਦੀ ਸਰਕਾਰ ਵੱਲੋਂ ਉੱਥੇ ਦੇ ਡਿਪਲੋਮੈਟਸ ਵੱਲੋਂ ਸ਼ੁਰੂ ਕੀਤੀ ਗਈ ਆ, ਉਸ ਨੂੰ ਕੈਨੇਡਾ ਤੇ ਅਮਰੀਕਾ ਦੀ ਸਰਕਾਰ ਨੂੰ ਰੋਕਣ ਦੀ ਜ਼ਰੂਰਤ ਹੈਗੀ ਆ। ਅਮਰੀਕਾ ਦੀ ਸਰਕਾਰ ਦੇ ਵਿੱਚ ਵੀ ਫੋਰਨ ਇੰਟਰਫੀਰੈਂਸ ਦਾ ਬਿੱਲ ਜਿਹੜਾ ਉਹ ਆ ਰਿਹਾ, ਉਹਦੇ ਉੱਤੇ ਕਾਫੀ ਜਿਹੜਾ ਆ ਪ੍ਰੈਸ਼ਰ ਅਮਰੀਕਨ ਜਿਹੜੇ ਕਾਂਗਰਸਮੈਨ ਤਾਂ ਸੈਨੇਟਰਸ ਆ ਉਹਨਾਂ ਦੇ ਉੱਤੇ ਹੈਗਾ।
ਜੀ।